Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਇਹ ਦਰਅਸਲ ਖਬਰ ਸਾਡੇ ਸ਼ਹਿਰ ਦੇ ਵਿੱਚ ਇੱਕ ਐਤਵਾਰ ਦੀ ਰਾਤ ਤੇ ਸੋਮਵਾਰ ਦੀ ਸਵੇਰ ਪੁਲਿਸ ਦੇ ਕਹਿਣ ਮੁਤਾਬਕ ਇੱਕ ਕੋਈ ਮਿਸਚੀਫ ਕੀਤੀ ਗਈ ਕਿਸੇ ਨੇ, ਤੇ ਉਹ ਸੀ ਕਿ ਇੱਕ ਮੰਦਿਰ ਆ ਇੱਥੇ ਐਡਮਿੰਟਨ ਸ਼ਹਿਰ ਵਿੱਚ, ਜਿਹੜਾ ਪਹਿਲਾਂ ਇੱਕ ਕੀ ਕਹਿੰਦੇ ਆ ਬੈਂਕੁਏਟ ਹਾਲ ਹੋਇਆ ਕਰਦਾ ਸੀਗਾ, ਔਰ ਇੱਥੇ ਕਾਫੀ ਰੈਨੋਵੇਸ਼ਨ ਚੱਲ ਰਹੀਆਂ ਨੇ। ਇੱਥੇ ਬਿਨ ਬਾਹਰ ਪਏ ਹੋਏ ਨੇ, ਜਿਹੜੀ ਭੰਨ ਤੋੜ ਅੰਦਰ ਕੀਤੀ ਜਾ ਰਹੀ ਆ। ਤੇ ਸਮਹਾਓ ਉਹ ਕਹਿੰਦੇ ਜੀ ਵੀ ਉਸ ਰਾਤ ਨੂੰ ਜਿਹੜਾ ਇੱਥੇ ਕੰਧ ਤੇ ਕੋਈ ਸ਼ਬਦਾਵਲੀ ਲਿਖ ਗਿਆ, ਔਰ ਉਹ ਸ਼ਬਦਾਵਲੀ ਪੁਲਿਸ ਨੇ ਜਿਹੜੀ ਜਦੋਂ ਇਹਨਾਂ ਨੇ ਰਿਪੋਰਟ ਕੀਤੀ ਆ ਪੁਲਿਸ ਨੂੰ, ਪੁਲਿਸ ਇੱਥੇ ਆਉਂਦੀ ਆ ਔਰ ਉਹ ਲਿਖ ਕੇ ਜਿਹੜੀ ਖਬਰ ਆ ਜੀ ਉਹ ਦੇ ਦਿੱਤੀ ਜਾਂਦੀ ਆ। ਦੂਸਰੇ ਦਿਨ ਅਖਬਾਰਾਂ ਦੇ ਵਿੱਚ ਇੱਥੇ ਉਹ ਖਬਰ ਛਪਦੀ ਆ ਜਿਹੜੀ ਵੀ ਆਹ ਗੱਲ ਹੋ ਗਈ ਆ। ਪਰ ਉਹਦੇ ਤੋਂ ਪਹਿਲਾਂ ਹਿੰਦੁਸਤਾਨ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਉਹ ਖਬਰ ਜਿਹੜੀ ਹੈ ਜੀ ਇੱਥੇ ਛਪ ਜਾਂਦੀ ਆ। ਪਰ ਕੱਲ੍ਹ ਜਦੋਂ ਸਾਨੂੰ ਉਸ ਗੱਲ ਦਾ ਪਤਾ ਲੱਗਾ, ਇੱਥੇ ਅਸੀਂ ਪਹੁੰਚੇ ਆ ਤੇ ਬੜੀ ਹੈਰਾਨੀ ਹੋਈ ਕਿ ਉਹ ਜਿਹੜੀ ਕੰਧ ਜਿਹਦੇ ਤੇ ਉਹ ਕਹਿੰਦੇ ਲਿਖਿਆ ਹੋਇਆ ਸੀਗਾ, ਉਹ ਸਾਰੇ ਦਾ ਸਾਰਾ ਉਹਦੇ ਤੇ ਪੇਂਟ ਕਰ ਦਿੱਤਾ ਗਿਆ। ਉਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਇਹ ਤੁਸੀਂ ਇੰਨੀ ਛੇਤੀ ਕਿਉਂ ਮਿਟਾ ਦਿੱਤਾ, ਉਹ ਕਹਿੰਦੇ ਜੀ ਅਸੀਂ ਨਹੀਂ ਚਾਹੁੰਦੇ ਕਿ ਇੱਥੇ ਇਹ ਇੱਦਾਂ ਰਵੇ ਜਿਹੜਾ ਉਹ ਲਿਖਿਆ ਹੋਇਆ ਸੀਗਾ। ਸੋ ਹੁਣ ਇਹ ਬੜੀ ਇੱਕ ਗੁੰਝਲਦਾਰ ਜਿਹੀ ਕਹਾਣੀ ਬਣ ਗਈ ਆ। ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਆ। ਜਦੋਂ ਕਿ ਜਿਹੜਾ ਇੱਥੇ ਕੱਲ੍ਹ ਜਿਹੜੇ ਸਿੱਖਸ ਫਾਰ ਜਸਟਿਸ ਵਾਲੇ ਵਿਅਕਤੀਆਂ ਨੇ ਇਹ ਗੱਲ ਕਹੀ ਆ ਵੀ ਇੱਥੇ ਸ਼ਹਿਰ ਦੇ ਵਿੱਚ ਕਦੇ ਵੀ ਕਿਸੇ ਭਾਈਚਾਰੇ ਦਾ ਆਪਸ ਵਿੱਚ ਕੋਈ ਰੌਲਾ ਨਹੀਂ ਰਿਹਾ, ਕਿਸੇ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੈ ਔਰ ਗਾਂਹ ਨੂੰ ਵੀ ਨਹੀਂ ਹੋਣੀ ਚਾਹੀਦੀ। ਔਰ ਇਹੀ ਆਸ ਕੀਤੀ ਜਾਂਦੀ ਆ ਕਿ ਇਹ ਜਿਹੜਾ ਭਾਈਚਾਰਾ ਉਹ ਆਪਸ ਵਿੱਚ ਉਸੇ ਤਰ੍ਹਾਂ ਹੀ ਬਣਿਆ ਰਹੇ। ਜਿਹੜੇ ਰਾਜਨੀਤਿਕ ਪੱਖ ਤੋਂ ਜਿਹੜੀਆਂ ਗੱਲਾਂ ਬਾਤਾਂ, ਗਤੀਵਿਧੀਆਂ, ਚਾਹੇ ਉਹ ਭਾਰਤ 'ਚ ਹੋ ਰਹੀਆਂ ਚਾਹੇ ਇੱਥੇ ਹੋ ਰਹੀਆਂ, ਉਹ ਵੱਖਰੀ ਗੱਲ ਆ, ਪਰ ਜਿਹੜਾ ਭਾਈਚਾਰਕ ਸਾਂਝ ਆ ਉਹ ਨਹੀਂ ਵਿਗੜਨੀ ਚਾਹੀਦੀ। ਤੇ ਨਾ ਹੀ ਪਿਛਲੇ 50 ਸਾਲਾਂ 'ਚ ਮੈਂ ਤਾਂ ਵੇਖਿਆ ਨਹੀਂ ਜੀ ਇੱਥੇ ਕਦੇ ਕੋਈ ਗੱਲ ਇੱਦਾਂ ਦੀ ਹੋਈ ਹੋਵੇ, ਔਰ ਆਸ ਕਰਦੇ ਹਾਂ ਕਿ ਗਾਂਹ ਵੀ ਨਹੀਂ ਹੋਏਗਾ। ਔਰ ਪੁਲਿਸ ਇਸ ਗੱਲ ਦੀ ਇਸ ਵੇਲੇ ਛਾਣਬੀਣ ਕਰਨ ਲੱਗੀ ਹੋਈ ਆ। ਜਿਉਂ ਹੀ ਹੋਰ ਗੱਲਬਾਤ ਆਏਗੀ ਉਹ ਲੈ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਪਿਛਲੇ ਕੁਝ ਸਮੇਂ ਤੋਂ ਵਧਦੇ ਜਾ ਰਹੇ ਨੇ। 2023 ਦੇ ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਚਾਈਲਡ ਪੋਰਨੋਗ੍ਰਾਫੀ ਘਟਨਾਵਾਂ 21,417 ਹੋਈਆਂ। 2022 ਦੇ ਮੁਕਾਬਲੇ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ ਘਟਨਾਵਾਂ ਦੀ ਦਰ ਦੇ ਵਿੱਚ 52% ਵਾਧਾ ਹੋਇਆ ਹੈ। ਲਗਾਤਾਰ ਤੀਜੇ ਸਾਲ 2023 ਦੇ ਵਿੱਚ 2% ਵੱਧ ਇੱਕ ਜਿਹੜੀ ਹੈ ਇਸ ਤੋਂ ਉੱਪਰ ਜਿਹੜੀ ਹੈ ਰੁਝਾਨ ਹੋਇਆ, ਜੋ 2015 ਦੇ ਵਿੱਚ ਸ਼ੁਰੂ ਹੋਇਆ ਤੇ ਅਪਰਾਧ ਦੀਆਂ ਕੁਝ ਕਿਸਮਾਂ ਦੇ ਵਿੱਚ ਮੁਕਾਬਲੇ ਵੱਡੀਆਂ ਤਬਦੀਲੀਆਂ ਕਾਰਨ ਅਹਿੰਸਕ CSI ਦੇ ਵਿੱਚ ਵਾਧਾ ਹੋਇਆ, ਜਦੋਂ ਕਿ ਹਿੰਸਕ CSI ਅਸਲ ਦੇ ਵਿੱਚ ਬਦਲਿਆ ਨਹੀਂ ਰਿਹਾ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਅਨੁਸਾਰ ਪਿਛਲੇ ਸਾਲ ਰਿਪੋਰਟ ਕੀਤੇ ਗਏ ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਵਿੱਚ ਕੈਨੇਡਾ ਵਿੱਚ 50% ਤੋਂ ਵੱਧ ਵਾਧਾ ਹੋਇਆ ਹੈ। ਕੁਝ ਹੱਦ ਤੱਕ ਵਿਸ਼ੇਸ਼ ਇੰਟਰਨੈਟ ਚਾਈਲਡ ਸ਼ੋਸ਼ਣ ਯੂਨਿਟਾਂ ਦੁਆਰਾ ਪੁਲਿਸ ਨੂੰ ਭੇਜੇ ਜਾਣ ਵਾਲੇ ਵਧੇਰੇ ਕੇਸਾਂ ਦੇ ਕਾਰਨ 2023 ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਚਾਈਲਡ ਪੋਰਨੋਗ੍ਰਾਫੀ ਦੀਆਂ 21,417 ਘਟਨਾਵਾਂ ਹੋਈਆਂ। 2022 ਦੇ ਮੁਕਾਬਲੇ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ ਘਟਨਾਵਾਂ ਦੀ ਦਰ ਵਿੱਚ 52% ਵਾਧਾ ਹੋਇਆ। ਪੁਲਿਸ ਦੁਆਰਾ ਦਰਜ ਕੀਤੇ ਗਏ ਅਪਰਾਧਾਂ ਬਾਰੇ ਰਿਪੋਰਟ ਦੇ ਅਨੁਸਾਰ ਇਹ ਵਾਧਾ ਕ੍ਰਾਈਮ ਸਿਵਰਿਟੀ ਇੰਡੈਕਸ ਦੇ ਸਮੁੱਚੇ ਵਾਧੇ ਵਿੱਚ ਸਭ ਤੋਂ ਵੱਡਾ ਯੋਗਦਾਨ ਸੀ, ਜੋ ਪਿਛਲੇ ਸਾਲ 2% ਵਧਿਆ ਸੀ। ਇਹ ਲਗਾਤਾਰ ਤੀਜਾ ਸਾਲ ਸੀ ਜਦੋਂ ਇਹ ਵਾਧਾ ਹੋਇਆ। ਰਿਪੋਰਟ ਕੀਤੇ ਗਏ ਅਪਰਾਧਾਂ ਦੀ ਕੁੱਲ ਦਰ 2023 ਵਿੱਚ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ 5843 ਘਟਨਾਵਾਂ ਤੱਕ ਵੱਧ ਗਈ, ਜੋ ਕਿ 2022 ਵਿੱਚ 5699 ਸੀ। ਪਿਛਲੇ ਸਾਲ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ ਬਾਲ ਪੋਰਨੋਗ੍ਰਾਫੀ ਦੀਆਂ 53 ਘਟਨਾਵਾਂ ਦਰਜ ਕੀਤੀਆਂ ਗਈਆਂ ਸਨ। ਬਹੁਤੇ ਕੇਸ 79% ਇੱਕ ਸਾਈਬਰ ਕ੍ਰਾਈਮ ਵਿਭਾਗ ਦੇ ਵਿੱਚ ਸ਼ਾਮਿਲ ਸਨ। ਰਿਪੋਰਟ ਵਿੱਚ ਨੋਟ ਕੀਤਾ ਗਿਆ ਕਿ ਬਾਲ ਪੋਰਨੋਗ੍ਰਾਫੀ ਦੀ ਵਧੀ ਹੋਈ ਰਿਪੋਰਟਿੰਗ ਵਧੇਰੇ ਕੇਸਾਂ ਦੇ ਨਤੀਜਾ ਸੀ। ਮੌਜੂਦਾ ਤੇ ਇਤਿਹਾਸਕ ਵਿਸ਼ੇਸ਼ ਸੂਬਾਈ ਇੰਟਰਨੈਟ ਬਾਲ ਸ਼ੋਸ਼ਣ ਪੁਲਿਸ ਯੂਨਿਟਾਂ ਤੇ ਰਾਸ਼ਟਰੀ ਬਾਲ ਸ਼ੋਸ਼ਣ ਅਪਰਾਧ ਕੇਂਦਰ ਦੁਆਰਾ ਸਥਾਨਕ ਪੁਲਿਸ ਸੇਵਾਵਾਂ ਨੂੰ ਅੱਗੇ ਭੇਜੇ ਜਾ ਰਹੇ ਨੇ। ਰਾਸ਼ਟਰੀ ਹੱਤਿਆ ਦੀ ਦਰ ਹਾਲਾਂਕਿ 2023 ਦੇ ਵਿੱਚ 14% ਘਟ ਗਈ, ਜੋ ਕਿ 2022 ਵਿੱਚ ਪ੍ਰਤੀ 1 ਲੱਖ ਲੋਕਾਂ ਵਿੱਚ 2.27 ਹੱਤਿਆਵਾਂ ਤੋਂ 2023 ਵਿੱਚ 1.94 ਹੋ ਗਈ। ਇਹ ਪਹਿਲਾ ਸਾਲ ਹੈ ਜਦੋਂ ਲਗਾਤਾਰ 4 ਸਾਲਾਨਾ ਵਾਧੇ ਤੋਂ ਬਾਅਦ ਦਰ ਘਟੀ ਤੇ 2019 ਤੋਂ ਪਹਿਲੀ ਵਾਰ ਕਤਲ ਦੀ ਦਰ ਪ੍ਰਤੀ 1 ਲੱਖ ਤੋਂ 2 ਲੋਕਾਂ ਤੋਂ ਘੱਟ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।